ਬਾਈ ਜਦੋਂ ਟਰਾਲੀ ਖੋਲ ਗੁੱਟ ਕੇ ਤੇ ਕੱਢਿਆ ਕਰੋ ਭਰਾ ਬਣ ਕੇ, ਥੱਲੇ ਨਾ ਸਿੱਟਿਆ ਕਰੋ। ਆਹ ਮੁੰਡਾ ਕਹਿੰਦੇ ਅਮਰੀਕਨ ਬॉय ਆ, ਇਹਨੂੰ ਕਹਿੰਦੇ ਗੁੰਦਾ ਵੀ ਆਖ ਦਿੰਦੇ ਆ ਪਿਆਰ ਦੇ ਨਾਲ, ਪਿਆਰ ਦੇ ਨਾਲ ਆਹ ਮੁੰਡੇ ਨੂੰ ਕਹਿੰਦੇ ਗੁੰਦਾ ਵੀ ਆਖ ਦਿੰਦੇ ਆ। ਰੱਲੇ ਵਾਲੇ ਸੇਵਕ ਦੇ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਧੰਨ ਧੰਨ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ, ਉਹਨਾਂ ਦੀ ਜਨਮ ਭੂਮੀ ਤੋਂ ਪੁੱਜਿਆ ਹੋਇਆ ਮੇਰੇ ਵੀਰੋ। ਇਹ ਟਰੈਕਟਰ ਆ ਚੀਮਾ ਮੰਡੀ ਤੋਂ ਪੁੱਜਿਆ ਹੋਇਆ ਹੈ। ਇਹਨ ਕਹਿੰਦੇ ਬਵੰਜਾ ਦਸ ਜੌਂਡੀਅਰ ਦੀ ਗੱਲ ਮੇਰੇ ਵੀਰੋ। beant cheema ਕਹਿੰਦੇ ਗੁੰਦਾ ਆਖਦੇ ਇਸ ਨੌਜਵਾਨ ਨੂੰ, ਇਹ ਕਹਿੰਦੇ ਅਮਰੀਕਨ ਬੋਏ ਆ, ਅਮਰੀਕਨ ਬੋਏ ਇਹਨ ਕਹਿੰਦੇ ਸਾਡਾ ਭਰਾ। ਲਾਓ ਖੇਡ ਮੈਦਾਨ ਦੇ ਵਿੱਚ, ਲਾਓ ਸਾਹਮਣੇ,
ਓਏ ਆ ਕਹਿੰਦੇ ਮੁੰਡਾ beant cheema ਬਵੰਜਾ ਦਸ ਜੌਂਡੀਅਰ ਲਈ ਜਾ ਰਿਹਾ ਆ ਟਰੈਕਟਰ ਤੇ ਡਾਂਸ਼ੀਵਾਲ ਦਾ ਸੁੱਖਾ। ਓਏ ਅੱਜ ਕੱਲ ਕਹਿੰਦੇ ਯੂ ਐਸ ਏ ਦੇ ਵਿੱਚ ਵਸਦਾ ਅਮਰੀਕਨ ਮਸ਼ੀਨ ਵਾਲਾ ਮੇਰੇ ਵੀਰੋ। ਓਏ ਵੱਡਾ ਮਾਣ ਕਰਦਾ, ਵੱਡਾ ਮਾਣ ਕਰਦਾ ਟਰੈਕਟਰ ਤੇ ਰੱਲੇ ਵਾਲਾ ਸੇਵਕ ਮਾਣ ਕਰਦਾ ਆਹ ਟਰੈਕਟਰ ਤੇ ਕਹਿੰਦੇ ਸੰਗਤਪੁਰੀਆ ਗੱਗੀ ਮਾਣ ਕਰਦਾ ਮੇਰੇ ਵੀਰੋ। ਆਹ ਟਰੈਕਟਰ ਦਾ ਸੰਗਰੂਰ ਜ਼ਿਲ੍ਹੇ ਦਾ ਕਹਿੰਦੇ ਮੇਰੇ ਵੀਰੋ ਚੀਮਾ ਮੰਡੀ ਪਿੰਡ ਆ, ਭਿੱਖੀ ਦੇ ਏਰੀਏ ਦਾ ਟਰੈਕਟਰ ਆ ਮੇਰੇ ਵੀਰੋ, ਤੁਹਾਡੇ ਸਾਹਮਣੇ ਓਏ ਪ੍ਰਦਰਸ਼ਨ ਕਰ ਰਿਹਾ।
ਆਓ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ। ਇਹ ਕਹਿੰਦੇ beant cheema ਮੇਰੇ ਵੀਰੋ, ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਪਰ ਅਪਾਰ ਕਿਰਪਾ। ਆਓ ਵੇਖੋ ਸਾਹਮਣੇ, ਆਓ ਗੁੰਦਾ ਆਉਂਦਾ, ਆਓ ਗੁੰਦਾ ਆਉਂਦਾ ਮੇਰੇ ਵੀਰੋ,
ਓਏ ਗੁੰਦਾ ਗੁੰਦਾ ਕਹਿੰਦੇ ਨੇ ਰੱਲੇ ਵਾਲੇ ਸੇਵਕ ਹੋਣੀ ਆ ਮੁੰਡੇ ਨੂੰ, ਓਏ ਗੁੰਦਾ ਗੁੰਦਾ ਕਹਿੰਦੇ ਨੇ। ਪਰ ਦੂਜੇ ਪਾਸੇ ਉਹ ਦੇਖੋ ਗਤੀ, ਉਹ ਦੇਖੋ ਉਹ ਅਮਰੀਕਨ ਮਸ਼ੀਨ ਆ, ਉਹ ਕਹਿੰਦੇ ਸਾਹਮਣੇ ਉਹ ਕਹਿੰਦੇ ਆ ਜੌਂਡੀਅਰ, ਓਏ ਓ ਜੌਂਡੀਅਰ।
ਆਓ ਜੌਂਡੀਅਰ ਆਉਂਦਾ, ਆਓ ਬੱਲੇ ਬੱਲੇ, ਆਓ ਹੋ ਗਈ ਕਮਾਲ ਮੇਰੇ ਵੀਰੋ। ਆਓ ਵੇਖੋ beant cheema ਕਹਿੰਦੇ ਅਮਰੀਕਨ ਬॉय ਆਉਂਦਾ, ਅਮਰੀਕਨ ਬॉय ਮੇਰੇ ਵੀਰੋ। ਆਓ ਵੇਖੋ ਮੈਦਾਨ ਦੇ ਵਿੱਚ ਜੌਂਡੀਅਰ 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 ਹੋਈ ਪਈ ਆ। ਆਹ ਗੁੰਦਾ ਤੇ ਗੁੰਦਾ ਹੀ ਆ, ਗੁੰਦਾ ਤੇ ਗੁੰਦਾ ਹੀ ਆ। ਆਓ ਵੇਖੋ ਸਾਹਮਣੇ ਮੇਰੇ ਵੀਰੋ, ਬੇਅੰਤ ਆਉਂਦਾ।
ਓਏ ਬੇਅੰਤਾਂ ਦਾ ਬਾਟਾਂ ਵੜਦਾ ਹੀ ਆਉਂਦਾ ਮੇਰੇ ਵੀਰੋ, ਬਾਟਾਂ ਵੜਦਾ ਆਉਂਦਾ ਉਹ ਚੀਮਾ ਮੰਡੀ ਵਾਲਾ। ਇਹ ਕਹਿੰਦੇ beant cheema ਮੇਰੇ ਵੀਰੋ, ਉਹ ਜੌਂਡੀਅਰ ਦੇ ਨਾਲ ਜੌਂਡੀਅਰ ਭੁੱਕ ਨਹੀਂ ਆਉਂਦਾ।
ਏ ਅਪ।
ਉਹ ਕਹਿੰਦੇ ਬੜੀ ਗਤੀ ਦੇ ਨਾਲ ਟਰੈਕਟਰ ਅੱਗੇ ਵੱਲ ਵਧਿਆ, ਪਰ ਇਹਦਾ ਸਮਾਂ ਜੀ ਜਿਹੜਾ ਇੱਕ ਮਿੰਟ।